ਦੁਰਗਾ ਭਜਨ ਮੰਡਲੀ ਨਾਲ ਜੁੜੇ ਰਹੋ। ਅਸੀਂ ਆਪਣੇ ਘਰ, ਕੋਈ ਬਾਹਰੋਂ ਨਹੀਂ ਆਏ ਤੇ ਇੱਕ ਇੱਕ ਪੈਸਾ ਤੁਹਾਡਾ ਦਿੱਤਾ। ਇਹ ਹਮਾ ਕੇ ਸਾਰੇ ਸੰਗਤਾਂ ਨੂੰ ਬੇਨਤੀ ਆ ਕਿ ਸਾਵਣ ਦਾ ਮੇਲਾ ਚੱਲਣ ਦੇ ਵਿੱਚ ਬੜੇ ਮਸ਼ਹੂਰ ਕਲਾਕਾਰ।
ਸ਼ੋਭਾ ਯਾਤਰਾ 'ਚ ਜੀ ਪਹਿਲਾਂ ਤਾਂ ਸਾਰੀ ਸੰਗਤ ਨੂੰ ਜੈ ਮਾਤਾ ਦੀ। ਔਰ 11 ਝੰਡੇ ਕੱਢੇ ਗਏ, 10 ਝੰਡੇ, ਸੌਰੀ, 10 ਝੰਡੇ ਕੱਢੇ ਗਏ ਔਰ ਸੰਗਤਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਹੁੰਮ ਹੁਮਾ ਕੇ ਸੰਗਤ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਆਪਣੇ ਘਰਾਂ ਦੇ ਵਿੱਚ ਚੌਂਕੀਆਂ ਕਰਵਾਈਆਂ ਔਰ ਬਹੁਤ ਸੰਗਤ ਦਾ ਪਿਆਰ ਮਿਲਿਆ ਸ਼੍ਰੀ ਦੁਰਗਾ ਭਜਨ ਮੰਡਲੀ ਨੂੰ। ਔਰ ਹਾਂ, ਦੁਰਗਾ ਭਜਨ ਮੰਡਲੀ ਵੱਲੋਂ ਵੀ ਸਾਨੂੰ ਬਹੁਤ ਪਿਆਰ ਮਿਲਿਆ ਔਰ ਸੰਗਤਾਂ ਦਾ ਉਤਸ਼ਾਹ ਵੇਖਣ ਨੂੰ ਬਹੁਤ ਮਿਲਿਆ। ਅੱਜ ਹੁੰਮ ਹੁਮਾ ਕੇ ਸੰਗਤ 11ਵੇਂ ਝੰਡੇ ਦੇ ਵਿੱਚ ਪਹੁੰਚੀ ਹੈ ਔਰ ਬਹੁਤ ਹੀ ਵਿਸ਼ਾਲ ਤਰੀਕੇ ਦੇ ਨਾਲ, ਬਹੁਤ ਹੀ ਅੱਛੇ ਤਰੀਕੇ ਦੇ ਨਾਲ ਝੰਡਾ ਕੱਢਿਆ ਗਿਆ ਮਹਾਮਾਈ ਦਾ। ਔਰ ਕੱਲ੍ਹ ਨੂੰ ਜੋ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ, ਯਾਨੀ ਕਿ 25 ਤਰੀਕ ਨੂੰ, ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਹੁੰਮ ਹੁਮਾ ਕੇ ਮਹਾਮਾਈ ਦੇ ਚਰਨਾਂ ਦੇ ਵਿੱਚ ਇਸੇ ਤਰ੍ਹਾਂ ਪਹੁੰਚਣਾ ਔਰ ਮਹਾਮਾਈ ਦੇ ਦਰਬਾਰ ਦੀ ਸ਼ੋਭਾ ਵਧਾਉਣੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ।
ਅੱਜ ਜੀ ਸਾਨੂੰ ਪਿਛਲੇ ਕਈ ਸਾਲਾਂ ਤੋਂ ਜਿਹੜੀ ਕੰਪਲੇਂਟ ਸੀ, ਉਹ ਇਹ ਸੀ ਵੀ ਆਪਣੀ ਸ਼ੋਭਾ ਯਾਤਰਾ ਦੇ ਵਿੱਚ ਇਕੱਠ ਨਹੀਂ ਹੁੰਦਾ। ਤਾਂ ਮਹਾਮਾਈ ਦੀ ਕਿਰਪਾ ਨਾਲ ਅੱਜ ਸਾਰੇ ਰਿਕਾਰਡ ਟੁੱਟ ਗਏ ਆ। ਜਿੰਨੀ ਸੰਗਤ ਖੜੀ ਹੈ, ਟੁੱਟੇ ਕਿ ਨਹੀਂ ਟੁੱਟੇ ਰਿਕਾਰਡ ਵੀ? ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਅਸੀਂ 10 ਝੰਡੇ ਕੀਤੇ ਸੀ ਜੀ ਪਹਿਲੀ ਵਾਰ ਤੇ 11ਵਾਂ ਝੰਡਾ ਅੱਜ ਵੱਡਾ, ਤੇ ਸਾਰੇ ਭਗਤਾਂ ਨੇ ਬਹੁਤ ਸਹਿਯੋਗ ਦਿੱਤਾ, ਮੰਡੀ ਨਿਵਾਸੀਆਂ ਨੇ, ਮਾਂ ਦੇ ਭਗਤਾਂ ਨੇ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਜਿਹੜੀਆਂ ਅਸੀਂ ਕਹੀਆਂ ਸੀ ਥਾਂ ਥਾਂ ਤੇ ਸਟਾਲਾਂ, ਉਹ ਵੀ, ਤੇ ਮਾਤਾ ਰਾਣੀ ਦੀ ਵੀ ਹੋਰ ਕਿਰਪਾ ਹੋ ਗਈ ਕਿ ਦੁਪਹਿਰੇ ਗਰਮੀ ਬਹੁਤ ਸੀ ਜੀ ਅੱਜ, ਤੇ ਮੀਂਹ ਪਿਆ ਹਲਕਾ ਹਲਕਾ ਬੂੰਦਾ, ਹਲਕੀ ਹਲਕੀ ਬੂੰਦਾਬਾਂਦੀ ਹੁੰਦੀ ਰਹੀ, ਉਹਦੇ ਨਾਲ ਮੌਸਮ ਹੋਰ ਠੰਡਾ ਹੋ ਗਿਆ। 10-15 ਮਿੰਟ ਪੈ ਗਏ। ਜਿੰਨੇ ਨਜ਼ਾਰੇ ਬੰਨ੍ਹੇ ਆ ਮਾਤਾ ਰਾਣੀ ਨੇ, ਇਹ ਮਾਤਾ ਰਾਣੀ ਦੇ ਰੰਗ ਆ। ਇਹੀ ਬੇਨਤੀ ਆ ਮਾਤਾ ਰਾਣੀ ਨੂੰ ਵੀ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਹੀ ਰੱਖਣ, ਪਰ ਮੀਂਹ ਨਾ ਪਵੇ ਸਾਡੇ, ਕਿਉਂਕਿ ਓਪਨ ਦਾ ਪ੍ਰੋਗਰਾਮ ਆ, ਸਾਰਿਆਂ ਨੂੰ ਉਸ ਵਿੱਚ ਦਾ ਹੈਗਾ ਵੀ ਜੇ ਬਾਰਿਸ਼ ਹੁੰਦੀ ਆ ਥੋੜ੍ਹਾ ਜਿਹਾ ਵੀ ਪ੍ਰੋਗਰਾਮ ਖਰਾਬ ਹੋ ਸਕਦਾ। ਪਰ ਮਾਤਾ ਰਾਣੀ ਅੱਗੇ ਇਹੀ ਅਰਦਾਸ ਆ। ਰਾਤ ਵੀ ਝੰਡਾ ਪੂਜਨ ਤੋਂ ਬਾਅਦ ਮਾਤਾ ਰਾਣੀ ਦੇ ਚਰਨਾਂ ਵਿੱਚ ਸਾਰਿਆਂ ਨੇ ਅਰਦਾਸ ਕੀਤੀ ਸੀ ਦੁਰਗਾ ਭਜਨ ਮੰਡਲੀ ਨੇ ਕਿ ਵੀ ਮਾਂ ਕਿਰਪਾ ਰੱਖੀਂ, ਤੇਰੇ ਆਸਰੇ ਸਾਰਾ ਕੁਝ ਕਰਦੇ ਆ, 44ਵਾਂ ਸਾਲ ਆ ਤੇ ਇਸ ਵਾਰ ਮੀਂਹ ਬਿਲਕੁਲ ਵੀ ਨਾ ਪਵੇ। ਅੱਜ ਥੋੜ੍ਹਾ ਜਿਹਾ ਮੀਂਹ ਪਿਆ ਤੇ ਕੱਲ੍ਹ ਨੂੰ ਵੀ ਮਾਤਾ ਰਾਣੀ ਦੇ ਚਰਨਾਂ 'ਚ ਇਹੀ ਬੇਨਤੀ, ਬਾਰਿਸ਼ ਨਾ ਹੋਵੇ। ਇੱਥੇ ਤੁਸੀਂ ਦੇਖ ਸਕਦੇ ਹੋ, ਕਦੇ ਇੰਨੀ ਸੰਗਤ ਨਹੀਂ ਹੋਈ ਸਾਡੇ ਝੰਡੇ ਜਾਗਰਣ ਤੇ ਇਕੱਠ ਹੋ ਜਾਂਦਾ, ਪਰ ਝੰਡੇ ਤੇ ਕਦੇ ਇੰਨੀ ਸੰਗਤ ਨਹੀਂ ਹੋਈ। ਇਹ ਮਾਤਾ ਰਾਣੀ ਦੀ ਕਿਰਪਾ ਹੈ ਤੇ ਇਸੇ ਤਰ੍ਹਾਂ ਮਾਤਾ ਰਾਣੀ ਆਪਣੀ ਕਿਰਪਾ ਸਾਰੇ ਭਗਤਾਂ ਤੇ ਬਣਾਈ ਰੱਖੇ ਜੀ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਅੱਜ ਸਾਡੀ ਮੰਡੀ ਨਿਵਾਸੀਆਂ 'ਚ ਇੰਨਾ ਕੁ ਉਤਸ਼ਾਹ ਸੀ ਕਿ ਆਪਦੇ ਘਰ ਦੇ ਵਿਆਹ ਨਾਲੋਂ ਵੱਧ ਸਭ ਨੂੰ ਉਤਸ਼ਾਹ ਸੀ। ਬਹੁਤ ਮੰਡੀ 'ਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ, ਥਾਂ ਥਾਂ ਲੰਗਰ। ਉਹਨਾਂ ਦਾਨੀ ਸੱਜਣਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼੍ਰੀ ਬਾਲਾ ਜੀ ਮੰਦਿਰ ਤੋਂ ਲੈ ਕੇ ਦੁਰਗਾ ਮੰਦਿਰ ਤੱਕ ਜਿਉਂ-ਜਿਉਂ ਅਸੀਂ ਇਹ ਮੰਡੀ ਵਿੱਚ ਦੀ ਹੁੰਦੇ ਆਏ, ਤਿਉਂ-ਤਿਉਂ ਸੰਗਤ ਅੱਗੇ ਘਟਦੀ ਸੀ। ਅੱਜ ਘਟੀ ਨਹੀਂ, ਲਗਾਤਾਰ ਵੱਧਦੀ ਗਈ। ਦੁਰਗਾ ਮੰਦਿਰ ਤੱਕ ਪਹੁੰਚਦਿਆਂ ਹੋਏ ਪੂਰੇ ਮੰਦਿਰ ਨੂੰ ਫੁੱਲ ਹੋ ਗਿਆ ਏ। ਅੱਜ ਤੱਕ ਅਸੀਂ ਦੇਖਿਆ ਨਹੀਂ ਸੀ, ਸ਼ੋਭਾ ਯਾਤਰਾ ਘਟਦੀ ਸੀ, ਕਦੇ ਵਧੀ ਨਹੀਂ ਸੀ। ਅਸੀਂ ਸਾਰੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਕੱਲ੍ਹ ਨੂੰ ਵੀ ਬੇਨਤੀ ਕਰਦੇ, ਕੱਲ੍ਹ ਨੂੰ ਆਪਣਾ ਰਾਤ ਨੂੰ ਜਾਗਰਣ ਆ, ਇਸੇ ਤਰ੍ਹਾਂ ਹੀ ਸਾਨੂੰ ਮਹਾਮਾਈ ਦੇ ਜਾਗਰਣ 'ਚ ਪਹੁੰਚਣ ਦੀ ਕਿਰਪਾਲਤਾ ਕਰਨੀ। ਸਾਰੀ ਸੰਗਤਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਅੱਜ ਸਭ ਤੋਂ ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਜਿਵੇਂ ਅੱਜ ਦੁਰਗਾ ਭਜਨ ਮੰਡਲੀ ਨੇ 44ਵਾਂ ਝੰਡਾ ਨਿਹਾਲ ਸਿੰਘ ਵਾਲਾ ਦੇ ਵਿੱਚ ਕੱਢਿਆ। ਦੁਰਗਾ ਭਜਨ ਮੰਡਲੀ 44 ਸਾਲਾਂ ਤੋਂ ਲਗਾਤਾਰ ਮਾਤਾ ਦੀ ਸੇਵਾ ਦੇ ਵਿੱਚ ਗੁਣਗਾਨ ਕਰ ਰਹੀ ਹੈ ਤੇ ਕੱਲ੍ਹ ਨੂੰ 25 ਤਰੀਕ ਦਿਨ ਸ਼ੁੱਕਰਵਾਰ ਨੂੰ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ ਮਹਾਮਾਈ ਦਾ ਬਹੁਤ ਵਿਸ਼ਾਲ ਜਾਗਰਣ ਹੋ ਰਿਹਾ, ਜਿਹਦੇ ਵਿੱਚ ਲਵਿਸ਼ ਲਵ ਜੀ ਆ ਰਹੇ ਨੇ ਤੇ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਉੱਥੇ ਦਰਸ਼ਨ ਦੀ ਕਿਰਪਾਲਤਾ ਕਰਨਾ ਤੇ ਮਹਾਮਾਈ ਦਾ ਗੁਣਗਾਨ ਕਰਨਾ।